ਖ਼ਬਰਾਂ, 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 ਖ਼ਬਰਾਂ। The news, the news, the news, the news.
ਸਵਾਗਤ ਹੈ ਮੈਂਟੂ ਜੀ, ਜੀ ਆਇਆਂ ਨੂੰ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਜੀ ਮੈਂਟੂ ਜੀ, ਪਾਕ ਨੇ ਜਵਾਨ ਨੂੰ ਇੱਕ ਨੂੰ ਰਿਹਾ ਕਰ ਦਿੱਤਾ ਜਿਹੜਾ ਉਧਰ ਚਲੇ ਗਿਆ ਸੀ।
ਹਾਂਜੀ ਸ਼ਿੰਦਾ ਜੀ, ਇਹ ਨਾ ਜਿਹੜਾ ਜਵਾਨ ਸੀਗਾ ਇੱਧਰ ਮਮਦੋਟ ਸੈਕਟਰ ਦੇ ਵਿੱਚ ਨਾ ਇੱਕ ਵੱਡਾ ਹਜ਼ਾਰਾ ਪਿੰਡ ਹੈ, ਹਜ਼ਾਰਾ ਸਿੰਘ ਵਾਲਾ, ਉਹਦੇ ਵਿੱਚ ਇੱਕ ਜੱਲੋਕੀ ਪੋਸਟ ਆ, ਉਸ ਤੋਂ ਅਗਾਂਹ ਜਿਹੜੀ ਇੱਕ ਤਾਰੋਂ ਪਾਰ ਜ਼ਮੀਨ ਜਿਹਦੇ ਵਿੱਚ ਕਣਕ ਸੀਗੀ ਤੇ ਕਣਕ ਦੀ ਵਾਢੀ ਵਾਸਤੇ ਕਿਸਾਨ ਜਿਹੜੇ ਗਏ ਸੀਗੇ, ਇਹ ਉਹਨਾਂ ਦੀ ਨਿਗਰਾਨੀ ਵਾਸਤੇ ਗਿਆ ਸੀਗਾ।
ਅੱਛਾ ਜੀ। ਹੂੰ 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 ਹੂੰ
ਪੂਰਨਮ ਕੁਮਾਰ ਸ਼ਾਹੂ ਇਹਦਾ ਨਾਮ ਆ।
ਅੱਛਾ ਜੀ।
ਤਾਂ ਹੋਇਆ ਕੀ ਕਿ ਉੱਥੇ ਧੁੱਪ ਲੱਗੀ ਤੇ ਕਿਤੇ ਇਹ ਜਾ ਕੇ ਕੋਈ ਰੁੱਖ ਸੀਗਾ ਉਹਦੇ ਥੱਲੇ ਬੈਠ ਗਿਆ। ਉੱਥੋਂ ਪਾਕ ਰੇਂਜਰਾਂ ਨੇ ਇਹਨੂੰ ਲਿਆ, ਮਤਲਬ ਕਿ ਉਹ ਜ਼ੀਰੋ ਲਾਈਨ ਤੋਂ ਮਾੜਾ ਜਿਹਾ ਕਿਤੇ ਇੱਧਰ ਉੱਧਰ ਹੋ ਗਿਆ। ਇਹ ਬੜਾ ਪੰਗਾ ਉੱਥੇ ਜਿਹੜੇ ਰਹਿਣ ਵਾਲੇ ਬੰਦੇ ਆ ਨਾ, ਉਹਨਾਂ ਨੂੰ ਪਤਾ ਕਿ ਜ਼ੀਰੋ ਲਾਈਨ ਦੀ ਕੀ ਅਹਿਮੀਅਤ ਆ।
ਹਾਂ,
ਤੁਸੀਂ ਪੈਰ ਵੀ ਰੱਖ ਦਿੱਤਾ ਤਾਂ ਗਏ,
ਓਹੋ ਜੀ।
ਮਤਲਬ ਕਿ ਪਾਕ ਰੇਂਜਰਾਂ ਦੇ ਡਿੱਕੇ ਚੜ੍ਹ ਕੇ ਉਹਨਾਂ ਨੇ ਚੱਕ ਲੈਣਾ ਨਾਲ ਦੀ ਨਾਲ।
ਹੂੰ
ਤਾਂ ਇਹ ਆ ਕਿ ਇਹ ਚਲਾ ਗਿਆ। ਉਸ ਤੋਂ ਬਾਅਦ ਤੁਹਾਨੂੰ ਯਾਦ ਹੋਣਾ ਪਹਿਲਗਾਮ ਉਦੋਂ ਹੋਇਆ ਹੋਇਆ ਹੀ ਸੀਗਾ। ਉਹਤੇ ਬਾਅਦ ਫਿਰ ਆਪਾਂ ਦੇਖਿਆ ਇੱਕ ਬੜਾ ਜ਼ਬਰਦਸਤ ਭਾਰਤ ਅਤੇ ਪਾਕਿਸਤਾਨ ਦਾ ਭੇੜ ਹੋਇਆ, ਬਹੁਤ ਮਤਲਬ ਕਿ ਜਿੱਦਾਂ ਕਹਿ ਲਈਏ ਦੁਨੀਆ ਭਰ ਦੇ ਵਿੱਚ ਖਬਰਾਂ ਬਣੀਆਂ, ਸਭ ਕੁਝ ਹੋਇਆ।
ਹੂੰ ਹੂੰ
ਅਖੀਰ ਨੂੰ ਇਹ ਆ ਕੇ ਚਲੋ ਜੰਗਬੰਦੀ ਹੋ ਗਈ, ਸੀਜ਼ ਫਾਇਰ ਹੋ ਗਿਆ, ਤੇ ਸੀਜ਼ ਫਾਇਰ ਹੋਣ ਤੋਂ ਬਾਅਦ ਇਹ ਅਖੀਰ ਜਿਹੜਾ ਸਾਹੂ ਸੀ ਇਹ ਆਪਣੀ ਧਰਤੀ ਤੇ ਆ ਗਿਆ।
ਜੀ
ਤੇ ਸਭ ਨੂੰ ਪਤਾ ਹੀ ਆ ਕਿ ਭਾਈ ਜਦੋਂ ਕਿਸੇ ਹਿਰਾਸਤ ਦੇ ਵਿੱਚੋਂ ਜਾਂ ਕਿਸੇ ਬਗਾਨੇ ਮੁਲਕ ਦੀ ਕੈਦ ਦੇ ਵਿੱਚੋਂ ਕੋਈ ਛੁੱਟ ਕੇ ਆਉਂਦਾ ਤੇ ਬਹੁਤ ਖੁਸ਼ੀ ਹੁੰਦੀ ਹੈ। ਇਹਦੀ ਵਿਚਾਰੇ ਦੀ ਵਾਈਫ ਜਿਹੜੀ ਸੀਗੀ ਉਹ ਵੀ ਇੱਥੇ ਬੈਠੀ ਰਹੀ ਆ।
ਹੂੰ
ਮੈਂ ਦੇਖਿਆ ਉਹਨੂੰ ਇੱਧਰ ਨਾ ਸਾਡੇ ਜਲਾਲਾਬਾਦ ਵਾਲੀ ਸਾਈਡ ਤੇ, ਕਿਉਂਕਿ ਬਾਰਡਰ ਏਰੀਆ ਇੱਥੇ ਇਹਨਾਂ ਦੀਆਂ ਤੁਹਾਨੂੰ ਪਤਾ ਹੀ ਆ ਬਹੁਤ ਹੈਗੀਆਂ ਨੇ ਬੀ ਐਸ ਐਫ ਵਾਲੇ, ਇਹਨਾਂ ਦੀਆਂ ਚੌਕੀਆਂ ਬਾਰਡਰ ਤੇ ਤਾਂ ਹੁੰਦੇ ਹੀ ਆ।
ਜੀ, ਜੀ।
ਇਹਨਾਂ ਦੇ ਇਸ ਤਰ੍ਹਾਂ ਦਫ਼ਤਰ ਵਗੈਰਾ ਜਿਹੜੇ ਉਹ ਇੱਥੇ ਆ, ਬੜੇ ਵੱਡੇ ਅਧਿਕਾਰੀ ਇਹਨਾਂ ਦੇ ਫਿਰੋਜ਼ਪੁਰ ਜਾਂ ਇੱਧਰ ਬਹਿੰਦੇ ਆ ਕੇ।
ਹੂੰ ਹੂੰ
ਤਾਂ ਉਹ ਵਿਚਾਰੀ ਬੀਬੀ ਜਿਹੜੀ ਸੀ ਉਹ ਹੁਣ ਤੁਹਾਨੂੰ ਪਤਾ ਹੀ ਆ ਜਦੋਂ ਜੰਗ ਚੱਲਦੀ ਹੋਵੇ ਫਿਰ ਕਿਹੜਾ ਜੰਗੀ ਕੈਦੀਆਂ ਨੂੰ ਜਾਂ ਇਹੋ ਜਿਹੇ ਬੰਦਿਆਂ ਨੂੰ ਪੁੱਛਦਾ।
ਸੱਚੀ ਗੱਲ ਹੈ।
ਅਖੀਰ ਹੁਣ ਜਿਹੜੀ ਕਹਿ ਲਓ ਕਿ ਫਲੈਗ ਮੀਟਿੰਗਾਂ ਤੋਂ ਬਾਅਦ ਗੱਲ ਨਹੀਂ ਸੀ ਬਣੀ, ਹੁਣ ਦੱਸਦੇ ਕਿ ਡੀਜੀਐਮਓ, ਡੀਜੀਐਮ ਤੁਸੀਂ ਇਹ ਸ਼ਬਦ ਅਕਸਰ ਸੁਣਦੇ ਹੋਗੇ ਕਿ ਡੀਜੀਐਮਓ, ਡੀਜੀਐਮਓ ਪਤਾ ਕੀ ਹੁੰਦਾ ਜੀ?
ਹਾਂਜੀ ਜੀ।
Director general military operation.
ਹੂੰ
ਤਾਂ ਇਹ ਮਿਲਟਰੀ ਆਪਰੇਸ਼ਨਾਂ ਦੇ ਜਿਹੜੇ ਡਾਇਰੈਕਟਰ ਜਨਰਲ ਹੁੰਦੇ ਆ ਉਹਨਾਂ ਨੂੰ ਕਹਿੰਦੇ ਆ ਡੀਜੀਐਮਓ। ਤਾਂ ਇਹਨਾਂ ਦੀ ਜਿਹੜੀ ਆਪਸ ਦੇ ਵਿੱਚ ਫਿਰ ਗੱਲਬਾਤ ਹੋਈ ਆ ਭਾਰਤ ਅਤੇ ਪਾਕਿਸਤਾਨ ਦੇ ਜਿਹੜੇ ਡਾਇਰੈਕਟਰ ਜਨਰਲ ਮਿਲਟਰੀ ਆਪਰੇਸ਼ਨਸ ਨੇ, ਉਹਨਾਂ ਦੀ ਇਹ ਸਹਿਮਤੀ ਬਣੀ ਕਿ ਇਸ ਨੂੰ ਸਾਹੂ ਨੂੰ ਯਾਨੀ ਪਰਤਾ ਦਿਓ ਬਈ, ਤਾਂ ਇਹ ਪਰਤ ਕੇ ਆਇਆ।
ਹਾਂਜੀ।
ਤਾਂ ਫਿਰ ਤੁਹਾਨੂੰ ਪਤਾ, ਸਾਵਨ ਕੇ ਝੂਲੋਂ ਨੇ ਮੁਝਕੋ ਬੁਲਾਇਆ, ਮੈਂ ਪਰਦੇਸੀ ਘਰ ਵਾਪਸ ਆਇਆ। ਤਾਂ ਗੱਲ ਐਦਾਂ ਦੀ ਹੋ ਜਾਂਦੀ ਹੈ ਕਿ ਬਈ ਠੀਕ ਆ, ਇਹੋ ਜਿਹੇ ਜਿਹੜੇ ਫੌਜੀ ਹੁੰਦੇ ਆ ਜਾਂ ਜੰਗੀ ਕੈਦੀ ਹੁੰਦੇ ਆ, ਉਹਨਾਂ ਦੇ ਨਾਲ ਸਲੂਕ ਮਤਲਬ ਕਿ ਉਹੋ ਜਿਹਾ ਨਹੀਂ ਕੀਤਾ ਜਾਂਦਾ, ਠੀਕ ਆ, ਪਰ ਬਹੁਤ ਹੱਦ ਤੱਕ ਕਹਿ ਲਓ ਕਿ ਖੁਸ਼ੀ ਤੇ ਹੁੰਦੀ ਆ ਨਾ ਸ਼ਿੰਦਾ ਜੀ।
ਜੀ। ਹੂੰ ਹੂੰ ਜੀ। ਹਾਂਜੀ।
ਇਸ ਵੇਲੇ ਦੀ ਵੱਡੀ ਖਬਰ ਬਣ ਗਈ ਹੈ, ਨੈਸ਼ਨਲ ਨਿਊਜ਼ ਹੈ ਇਸ ਵੇਲੇ ਦੀ। ਤੇ ਇੱਕ ਅਪੁਸ਼ਟ ਖਬਰ ਹੈ, ਮੈਂ ਉਹਦੀ ਪੁਸ਼ਟੀ ਨਹੀਂ ਕਰਦਾ, ਕਹਿੰਦੇ ਕਿ ਇੱਕ ਬੰਦਾ ਪਾਕਿਸਤਾਨ ਦਾ ਵੀ ਮਤਲਬ ਕਿ ਇਹਨਾਂ ਨੇ ਫੜਿਆ ਸੀਗਾ, ਸ਼ਾਇਦ ਉਹ ਵੀ ਵਾਪਸ ਕਰ ਦਿੱਤਾ।
ਅੱਛਾ ਜੀ। ਹਾਂ
ਤਾਂ ਇਹੀ ਹੁੰਦਾ ਨਾ ਕਿ ਜਦੋਂ ਤੁਸੀਂ ਕੋਈ ਤਾਲਮੇਲ ਬਿਠਾਉਂਦੇ ਹੋ ਤਾਂ ਫਿਰ ਉਹ ਜਿਹੜਾ ਕੋਈ ਤੁਹਾਡੇ ਕੋਲ ਹੁੰਦਾ ਤੁਸੀਂ ਮੋੜਦੇ ਹੋ, ਜੇ ਉਹਨਾਂ ਦੇ ਕੋਲ ਕੋਈ ਬੰਦਾ ਹੁੰਦਾ ਤਾਂ ਫਿਰ ਉਹ ਵਾਪਸ ਮੋੜ ਦਿੰਦੇ।
ਹਾਂਜੀ, ਅਦਲਾ ਬਦਲੀ। ਮਿੰਟੂ ਜੀ, ਗੱਲ ਕਰਦੇ ਅਗਲੀ ਕਿ ਕਰਨਲ ਸੋਫੀਆ ਦਾ ਕੀਤਾ ਗਿਆ ਅਪਮਾਨ ਜੀ।
ਹਾਂਜੀ, ਦੇਖੋ ਕਰਨਲ ਸੋਫੀਆ ਦਾ ਮਾਮਲਾ ਜਿਹੜਾ, ਕਰਨਲ ਸੋਫੀਆ ਦਾ ਮਾਮਲਾ ਇਹ ਆ ਕਿ ਕਰਨਲ ਸੋਫੀਆ ਇੱਕ ਐਸੀ ਅਫਸਰ ਆ, ਜਾਂਬਾਜ਼ ਅਫਸਰ ਆ।
ਹਾਂਜੀ।
ਸ਼ੁਰੂਆਤ ਦੇ ਵਿੱਚ ਇਹਨੇ ਪ੍ਰੈਸ ਕਾਨਫਰੰਸ ਕੀਤੀਆਂ ਸੀ, ਦੋ ਸੀਗੀਆਂ, ਦੋ ਵਿਆਮਿਕਾ ਸਿੰਘ ਤੇ ਇੱਕ ਉਹਦੇ ਚ ਕੀ ਸੀਗਾ ਕਿ ਇੰਡੀਆ ਨੇ ਇੱਕ ਵਰਲਡ ਲੈਵਲ ਤੇ ਮੈਸੇਜ ਦਿੱਤਾ ਸੀਗਾ ਕਿ ਸਾਡੀਆਂ ਧੀਆਂ ਜਿਹੜੀਆਂ ਉਹ ਮਤਲਬ ਕਿ ਲੀਡ ਕਰਦੀਆਂ ਨੇ ਇੱਥੇ।
ਹੂੰ। ਹਾਂਜੀ। ਜੀ।
ਮੈਸੇਜ ਨੂੰ ਸਮਝੋ ਕਿ ਚਾਹੇ ਜੰਗ ਹੈ ਤੇ ਚਾਹੇ ਫਿਰ ਘਰੇ ਰੋਟੀ ਦੀ ਮੰਗ ਹੈ, ਤਾਂ ਮਤਲਬ ਕਿ ਦੋਨਾਂ ਹੀ ਮੁਹਾਜ਼ਾਂ ਤੇ ਇਹ ਲੜਦੀਆਂ।
ਹੂੰ। ਹੂੰ।
ਇਹ ਇੱਕ ਮੈਸੇਜ ਸੀ।
ਜੀ।
ਉਹਦੇ ਵਿੱਚ ਇੱਕ ਲੜਕੀ ਜਿਹੜੀ ਹਿੰਦੂਆਂ ਦੀ ਸੀ, ਇੱਕ ਮੁਸਲਮਾਨਾਂ ਦੀ ਸੀ, ਯਾਨੀ ਇੱਥੇ ਹਿੰਦੂ ਤੇ ਮੁਸਲਮ ਬਈ ਇਕੱਠੇ ਨੇ ਇਸ ਮੁਲਕ ਦੇ ਵਾਸਤੇ, ਯਾਨੀ ਉਹ ਇੱਕ ਪੈਗਾਮ ਦਿੱਤਾ ਗਿਆ ਸੀਗਾ।
ਅੱਛਾ ਜੀ। ਹੂੰ।
ਤਾਂ ਕਰਨਲ ਸੋਫੀਆ ਜਿਹੜੀ ਸੀਗੀ ਉਹ ਰਾਤੋਂ ਰਾਤ, ਵੈਸੇ ਤਾਂ ਬਹੁਤ ਕਹਿ ਲਓ ਕਿ ਵੱਡੀ ਅਫਸਰ ਆ, ਮੇਰੇ ਖਿਆਲ ਦੇ ਨਾਲ ਇੰਟਰਨੈਸ਼ਨਲ ਲੈਵਲ ਤੇ ਵੀ ਉਹ ਕੁਝ ਮੁਹਿੰਮਾਂ 'ਚ ਹਿੱਸਾ ਲੈ ਚੁੱਕੀ ਆ।
ਹੂੰ। ਜੀ।
ਉਹਦੀ ਸਾਰੀ ਫੈਮਿਲੀ ਜਿਹੜੀ ਆ ਉਹ ਮਿਲਟਰੀ ਬੈਕਗ੍ਰਾਉਂਡ ਵਾਲੀ ਆ। ਇੱਥੇ ਇੱਕ ਕਹਿ ਲਓ ਕਿ ਖਚੋਕ ਜਿਹਾ ਲੀਡਰ ਆ ਇਹਨਾਂ ਦਾ, ਮੰਤਰੀ ਆ ਵਿਜੇ ਸ਼ਾਹ।
ਹੂੰ।
ਵਿਜੇ ਸ਼ਾਹ ਨੇ ਉੱਠ ਕੇ ਆਖ ਦਿੱਤਾ ਐਮਪੀ ਦੇ ਵਿੱਚ
ਜੀ।
ਕਿ ਅਸੀਂ ਉਹਨਾਂ ਨੂੰ ਮਤਲਬ ਕਿ ਇਹਨਾਂ ਦੀ ਜਿਹੜੇ ਜਿਹੜੇ ਬੰਦਿਆਂ ਨੇ ਸਾਡੇ ਮਤਲਬ ਕਿ ਤੀਵੀਆਂ ਦਾ ਕਹਿ ਲਓ ਕਿ ਬੱਚਿਆਂ ਦਾ ਸੰਧੂਰ ਮਿਟਾਇਆ ਸੀਗਾ ਨਾ, ਅਸੀਂ ਉਹਨਾਂ ਦੀ ਭੈਣ ਭੇਜ ਕੇ ਹੀ ਉਹਨਾਂ ਨੂੰ ਨੰਗਿਆ ਕੀਤਾ।
ਜੀ।
ਇਹ ਬਹੁਤ ਵੱਡੀ ਗੱਲ ਸੀ ਸ਼ਿੰਦਾ ਜੀ, ਇਹਦੇ ਮਾਇਨੇ ਸਮਝੋ
ਜੀ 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 ਜੀ।
ਕਿ ਜਿਨ੍ਹਾਂ ਨੇ ਕੀਤਾ ਉਹ ਦਰਿੰਦੇ, ਤੇ ਕਰਨਲ ਸੋਫੀਆ ਜਿਹੜੀ ਕਿ ਕਹਿ ਲਓ ਕਿ ਹੀਰੋ ਆ, ਉਸ ਨੂੰ ਉਹਨਾਂ ਦੀ ਭੈਣ ਦੱਸ ਦਿੱਤਾ।
ਹਾਂਜੀ। ਹੂੰ।
ਇਸ, ਮੈਂ ਤੇ ਇਹੋ ਜਿਹੇ ਨੂੰ ਖੱਚਾਂ ਹੀ ਕਹਿੰਦਾ ਹੁੰਦਾ ਕਿ ਇਹੋ ਜਿਹੀਆਂ ਖੱਚਾਂ ਵਿੱਚ ਵੱਜਦੀਆਂ ਫਿਰਦੀਆਂ ਅੱਜ ਕੱਲ੍ਹ ਦੁਨੀਆਦਾਰੀ 'ਚ ਬਹੁਤ ਹੁੰਦਾ। ਤਾਂ ਇਸ ਬੰਦੇ ਨੇ ਬਹੁਤ ਜ਼ਿਆਦਾ ਕਹਿ ਲਓ ਕਿ ਖੱਚ ਵੱਢੀ।
ਹੂੰ ਹੂੰ
ਉਹ ਤੋਂ ਬਾਅਦ ਇਹਦਾ ਵਿਰੋਧ ਹੋਇਆ। ਹੁਣ ਇਹ ਕਹਿੰਦਾ ਮੈਂ ਦਸ ਵਾਰੀ ਮਾਫੀ ਮੰਗ ਲਊ। ਐਡਾ ਬੇਸ਼ਰਮ ਜੇ ਸ਼ਿੰਦਾ ਜੀ, ਮਾਫੀ ਵਾਲੀ ਗੱਲ ਕਰਦਿਆਂ ਵੀ ਹੱਸਣ ਡਿਆ ਸੀ।
ਹੂੰ ਓ ਮਾਈ ਗੌਡ।
ਮੈਂ ਕਿਹਾ ਵੀ ਇਹੋ ਜਿਹੇ ਬੰਦੇ ਨੂੰ ਮੰਤਰੀ ਬਣਾ ਕੇ ਕੀ ਲੈਣਾ, ਇਹ ਐਡਾ ਚਵਲ ਹੈ, ਮਾਫ ਕਰਨਾ, ਇਹੋ ਜਿਹੇ ਸ਼ਬਦ ਜਿਹੜੇ ਆ ਨਾ ਨਿਕਲਦੇ ਆ।
ਜੀ ਜੀ
ਇੱਕ ਵਾਰੀ ਨੇ ਇਹ, ਇਹ ਨਾ ਬੱਚੀਆਂ ਨੂੰ ਟੀ-ਸ਼ਰਟਾਂ ਵੰਡਦਾ ਪਿਆ ਸੀਗਾ ਤੇ ਐਡਾ ਇਹ, ਮੈਂ ਹੁਣ ਕੀ ਕਰਾਂ, ਸ਼ਬਦ ਰੁਕਦੇ ਨਹੀਂ ਹੈ, ਮਸਾਂ ਹੀ ਰੋਕਣੇ ਪੈਂਦੇ ਆ, ਕਿ ਇਹਨੇ ਬੱਚੀਆਂ ਦੀ ਬ੍ਰੈਸਟ ਤੇ ਸਵਾਲ ਕਰ ਦਿੱਤੇ ਸੀ ਕਿ ਥੱਲੇ ਕੀ ਪਾਉਂਦੀਆਂ ਨੇ।
ਹਾਂਜੀ ਹਾਂ ਹਾਂ ਓ ਮਾਈ ਗੌਡ।
ਇਹ ਐਡਾ ਕੁੱਤੇ ਦਾ ਹੱਡ ਜੇ।
ਜੀ।
ਇਹ ਆ ਕਿ ਭਾਜਪਾ ਨੂੰ ਇਹੋ ਜਿਹੇ ਬੰਦੇ ਰਾਸ ਆਉਂਦੇ ਆ, ਨਹੀਂ ਤੇ ਇਹਨੂੰ ਚੁੱਕ ਕੇ ਮਾਰਿਆ ਹੋਵੇ ਮੰਤਰੀ ਮੰਡਲ ਚੋਂ ਬਾਹਰ। ਉਸ ਵੇਲੇ ਵੈਸੇ ਦਾ ਵਿਵਾਦ ਹੋਇਆ ਸੀਗਾ, ਉਸ ਵੇਲੇ ਵੀ ਇਹਨੂੰ ਬਹੁਤ ਆਲੋਚਨਾ ਦਾ ਸਾਹਮਣਾ ਕਰਨਾ ਪਿਆ ਸੀਗਾ।
ਜੀ ਜੀ
ਪਰ ਜੋ ਬੱਚੀਆਂ ਬਾਰੇ ਜਾਂ ਔਰਤਾਂ ਬਾਰੇ ਇਹੋ ਜਿਹੇ ਖਿਆਲਾਤ ਰੱਖਦਾ ਸ਼ਿੰਦਾ ਜੀ, ਉਹਦੀ ਮਾਨਸਿਕਤਾ 'ਚ ਇਹਦਾ ਮਤਲਬ ਹੈ ਕਿ ਬਹੁਤ ਕੁਝ ਚੱਲ ਰਿਹਾ।
ਕੀ ਹੈ ਜੀ ਜੀ ਬਿਲਕੁਲ। ਬੀ ਇਦਾਂ ਦੇ ਨੂੰ ਕਾਲੇ ਪਾਣੀ ਭੇਜਣਾ ਚਾਹੀਦਾ। ਬੀ ਬੀ ਐਮ ਬੀ ਤੇ ਸੁਣਵਾਈ ਹੋਈ ਹੈ ਜੀ।
ਹਾਂ ਹਾਂਜੀ, ਦੇਖੋ ਬੀਬੀਐਮਬੀ ਤੇ ਸੁਣਵਾਈ ਜਿਹੜੀ ਹੈ ਸ਼ਿੰਦਾ ਜੀ ਹੋ ਗਈ ਆ, ਤੇ ਮੈਂ ਉਹਦੇ ਤੇ ਤੁਹਾਨੂੰ ਅਪਡੇਸ਼ਨ ਦੇ ਦਿੰਦਾ ਕਿਉਂਕਿ ਮੈਨੂੰ ਹੁਣ ਕਾਨੂੰਨ ਵਾਲੇ ਕਿਸੇ ਪੇਜ ਤੇ ਜਾਣਾ ਪੈਣਾ ਖੜੇ ਪੈਰ।
ਜੀ ਜੀ
ਜੀ ਬਿਲਕੁਲ, ਇੱਕ ਤਰੀਕ ਪੈ ਗਈ ਆ ਵੀਹ ਵੀਹ ਮਈ ਨੂੰ ਹੁਣ ਸੁਣਵਾਈ ਹੋਏਗੀ। ਤਾਂ ਇਹਦੇ ਵਿੱਚ ਕੀ ਸੀਗਾ ਕਿ ਪੰਜਾਬ ਸਰਕਾਰ ਨੇ ਰਿਵਿਊ ਪਟੀਸ਼ਨ ਪਾਈ ਸੀ, ਨਜ਼ਰਸਾਨੀ ਦੀ ਪਟੀਸ਼ਨ ਪਾਈ ਸੀ।
ਅੱਛਾ ਜੀ।
ਨਜ਼ਰਸਾਨੀ ਕੀ ਹੁੰਦੀ ਹੈ ਕਿ ਆਪਾਂ ਕਿਸੇ ਦੇ ਘਰੇ ਕੁਝ ਲੈਣ ਜਾਈਏ, ਅਗਲਾ ਜਵਾਬ ਦੇਵੇ, ਆਪਾਂ ਕਹਿੰਦੇ ਇਹ ਮਾੜਾ ਜਿਹਾ ਵੇਖ ਲੈ ਯਾਰ, ਕਿਤੇ ਫੇਰ ਵੇਖ ਲੈ, ਕਿਤੇ ਪਏ ਹੁਣ ਦੇ ਦੇ ਕੋਈ ਦੋ ਚਾਰ ਸੌ ਉਧਾਰਾ।
ਹਾਂਜੀ ਹਾਂ
ਉਹ ਨਜ਼ਰਸਾਨੀ ਇੱਕ ਵਾਰੀ ਤੋਂ ਵੇਖ ਕੇ ਆਇਆ, ਕਹਿੰਦਾ ਹੈ ਨਹੀਂ, ਤੇ ਆਪਾਂ ਕਹਿੰਦੇ ਯਾਰ ਮਾਰ ਲਾ ਹੱਥ ਉੱਤੇ, ਇੱਧਰੋਂ ਕਿਤੇ ਮਿਲ ਜਾਣਾ, ਤਾਂ ਉਹ ਨਜ਼ਰਸਾਨੀ ਆ, ਯਾਨੀ ਕਿ ਦੁਬਾਰਾ ਨਿਗਾਹ ਮਾਰ ਲਾ।
ਜੀ
ਤਾਂ ਇਹ ਫੈਸਲਾ ਜਿਹੜਾ ਪੰਜਾਬ ਦੇ ਉਲਟ ਆਇਆ ਸੀਗਾ, ਤਾਂ ਉਹਨੂੰ ਚੈਲੰਜ ਕੀਤਾ ਗਿਆ ਨਜ਼ਰਸਾਨੀ ਦੇ ਰੂਪ ਦੇ ਵਿੱਚ ਕਿ ਨਜ਼ਰਸਾਨੀ ਕਰੋ ਜੀ ਇਸ ਫੈਸਲੇ ਦੀ।
ਜੀ
ਤਾਂ ਉਹਦੇ ਚ ਗਰਾਊਂਡਸ ਜਿਹੜੇ ਸੀ ਪੰਜਾਬ ਦੇ ਬਿਲਕੁਲ ਨਵੇਕਲੇ ਸੀਗੇ। ਅਹ ਉਹਦੇ ਚ ਯਮਨਾ ਜਿਹੜੀ ਇਹਨਾਂ ਦੀ ਪੱਛਮ ਵਾਲੀ ਹੈ, ਉਹਦੀ ਨਹਿਰ ਦੀ ਜੋ ਮੁਰੰਮਤ ਕਹਿ ਰਿਹਾ ਸੀ ਹਰਿਆਣਾ ਕੇ ਚੱਲਦੀ ਹੈ, ਉਹਦਾ ਹਵਾਲਾ ਦਿੱਤਾ ਗਿਆ ਕਿ ਉਹ ਮੁਰੰਮਤ ਜਿਹੜੀ ਆ ਉਹ ਮੁਕੰਮਲ ਹੋ ਗਈ ਆ, ਹੁਣ ਇਹਨਾਂ ਨੂੰ ਉਧਰੋਂ ਪਾਣੀ ਮਿਲਣਾ ਸਟਾਰਟ ਹੋ ਜਾਏਗਾ।
ਹਾਂਜੀ ਜੀ
ਇਸ ਤੋਂ ਇਲਾਵਾ ਇਹ ਕਿਹਾ ਗਿਆ ਕਿ ਜੋ ਨਿਗਰਾਨ ਨੇ ਇੱਥੋਂ ਦੇ ਨਿਗਰਾਨ ਇੰਜੀਨੀਅਰ, ਕਿ ਉਹਨਾਂ ਦਾ ਆਪਣਾ ਲਿਖਿਆ ਪੱਤਰ ਹੈ ਕਿ ਜਿਹਦੇ ਵਿੱਚ ਜੇ ਤੁਸੀਂ ਪਾਣੀ ਛੱਡਦੇ ਹੋ ਹਰਿਆਣੇ ਨੂੰ ਤਾਂ ਕੰਢੇ ਟੁੱਟ ਸਕਦੇ ਆ, ਨਹਿਰ ਦੇ ਕੰਢੇ ਜਿਹੜੇ ਆ ਮਜ਼ਬੂਤ ਨਹੀਂ ਹੈਗੇ।
ਜੀ ਹੂੰ ਜੀ।
ਇਸ ਤੋਂ ਇਲਾਵਾ ਕਿ ਜਿਹੜੇ ਕੇਂਦਰੀ ਗ੍ਰਹਿ ਸੈਕਟਰੀ ਆ ਉਹ ਪਾਣੀ ਛੱਡਣ ਦਾ ਹੁਕਮ ਨਹੀਂ ਦੇ ਸਕਦੇ, ਉਹਨਾਂ ਦਾ ਅਧਿਕਾਰ ਖੇਤਰ ਨਹੀਂ ਹੈ। ਤਾਂ ਮਤਲਬ ਕਿ ਇਸ ਤਰ੍ਹਾਂ ਦੇ ਗਰਾਊਂਡਸ ਲੈ ਕੇ ਗਈ ਆ ਪੰਜਾਬ ਸਰਕਾਰ। ਤਾਂ ਹੁਣ ਉਹਨਾਂ ਨੇ ਵੀਹ ਤਰੀਕ ਦੇ ਦਿੱਤੀ ਹੈ। ਸ਼ਿੰਦਾ ਜੀ, ਮੁੱਕ ਗਿਆ ਮੇਲਾ, ਹੋ ਗਿਆ ਫੈਸਲਾ।
ਹੂੰ ਹੂੰ ਜੀ।
ਗੱਲ ਇਹ ਆ ਕਿ ਉਦੋਂ ਤੱਕ ਵੀਹ ਵੀਹ ਤੁਹਾਨੂੰ ਮੈਂ ਕਹਿੰਦਾ ਸੀਗਾ ਕਿ ਵੀਹ ਆ ਜਾਣੀ ਆ, ਵੀਹ ਪੁੱਜ ਜਾਣੀ ਆ।
ਹਾਂਜੀ
ਆਪਣੇ ਪੁਰਾਣੇ ਬਜ਼ੁਰਗ ਕਹਿੰਦੇ ਸੀ ਨਾ, ਪੁਰਾਣੇ ਤੂੰ ਤੇ ਵੀਹ ਪੁਜਾ ਛੱਡੀ। ਤਾਂ ਗੱਲ ਇਹ ਆ ਕਿ ਵੀਹ ਪੁੱਜਣੀ ਸੀ, ਉਹ ਵੀਹ ਪੁੱਜ ਗਈ ਆ।
ਜੀ।
ਵੀਹ ਮਤਲਬ ਕਿ ਤਰੀਕ ਪੁੱਜਣੀ ਸੀ, ਵੀਹ ਪੁੱਜ ਗਈ ਆ। ਤਾਂ ਹੁਣ ਇਹਦਾ ਮਤਲਬ ਇਹੋ ਆ ਕਿ ਮਾਮਲਾ ਠੰਡਾ ਹੋ ਜਾਏਗਾ, ਕਿਉਂਕਿ ਇੱਕੀ ਮਈ ਤੋਂ ਪਾਣੀ ਫਿਕਸ ਕੋਟੇ ਤੋਂ ਬਾਅਦ ਦੁਬਾਰਾ ਸਾਈਕਲ 'ਚ ਜਿਹੜਾ ਸਟੇਟਾਂ ਨੂੰ ਜਾਣਾ ਸਟਾਰਟ ਹੋ ਜਾਂਦਾ। ਤਾਂ ਗੱਲ ਇਹ ਆ ਕਿ ਹੱਲਾ ਲਾਲਾ ਹੱਲਾ ਲਾਲਾ ਜਿੰਨੀ ਹੋਣੀ ਸੀ ਹੋ ਗਈ ਆ, ਹੁਣ ਚੁੱਪ ਕਰਕੇ ਬਹਿ ਜਾਣਗੇ।
ਜੀ ਜੀ ਜੀ। ਆਪ ਵਿਧਾਇਕ ਦੀ ਸੁਰੱਖਿਆ ਵਾਪਸ ਲਈ ਗਈ ਹੈ।
ਇਹ ਸ਼ਿੰਦਾ ਜੀ, ਜਿਹੜੇ ਹੈਗੇ ਨੇ ਰਮਨ ਕੁਮਾਰ, ਰਮਨ ਅਰੋੜਾ, ਸੌਰੀ ਰਮਨ ਅਰੋੜਾ ਜਲੰਧਰ ਤੋਂ ਨੇ, ਤਾਂ ਇਹਨਾਂ ਦਾ ਅੱਜ ਕਹਿ ਲਓ ਕਿ ਬਹੁਤ ਰੌਲਾ ਪਿਆ।
ਹਾਂਜੀ ਹਾਂਜੀ ਹਾਂਜੀ
ਰੌਲਾ ਇਉਂ ਪਿਆ ਕਿ ਅਚਾਨਕ ਇਹਨਾਂ ਦੀ ਨਾ ਸਿਕਿਉਰਿਟੀ ਵਾਪਸ ਲੈ ਲਈ ਗਈ, ਵਿਡਰਾਅ ਕਰ ਲਈ ਗਈ। ਇਸ ਤੋਂ ਇਲਾਵਾ ਇਹ ਵੀ ਮੈਨੂੰ ਤੇ ਸੁਣਨ ਦੇ ਵਿੱਚ ਆਇਆ, ਰਾਤੀ ਮੈਨੂੰ ਕੋਈ ਮੁੰਡੇ ਨੇ ਫੋਨ ਕੀਤਾ, ਮੀਡੀਆ ਵਾਲਾ ਸੀਗਾ, ਤਾਂ ਕਹਿੰਦਾ ਜੀ ਇਹ ਵੀ ਖਬਰ ਆ ਰਹੀ ਹੈ ਕਿ ਇਹਨਾਂ ਤੋਂ ਗੱਡੀ ਵਾਪਸ ਲੈ ਲਈ ਆ। ਤੇ ਮੈਂ ਕਿਹਾ ਕਿਤੇ ਇਹ ਨਾ ਹੋਵੇ ਕਹਿਣ ਕਿ ਅਸੀਂ ਤੇਰੇ ਤੋਂ ਟਿਕਟ ਹੀ ਵਾਪਸ ਲੈਨੇ, ਤੈਨੂੰ ਬੇਟਿਕਟਾ ਕਰ ਦਿੰਨੇ ਆ ਜਿਹੜੀ ਵਿਧਾਇਕੀ ਜਿੱਤੀ ਆ ਤੂੰ, ਵੀ ਏਦਾਂ ਹੋ ਨਹੀਂ ਸਕਦਾ, ਇਹ ਤਾਂ ਸ਼ਾਇਦ ਕਰ ਹੀ ਦਿੰਦੇ।
ਜੀ।
ਕਹਿੰਦਾ ਜੀ ਗੱਲ ਇਹ ਆ ਕਿ ਰਮਨ ਅਰੋੜਾ ਦਾ ਇੱਕ ਵਾਰੀ ਨਾ ਝਗੜਾ ਹੋਇਆ ਸੀ ਨਰੇਸ਼ ਡੋਗਰਾ ਨਾਲ। ਨਰੇਸ਼ ਡੋਗਰਾ ਨੂੰ ਦੁਆਬੀਏ ਚੰਗੀ ਤਰ੍ਹਾਂ ਜਾਣਦੇ ਆ, ਹੁਸ਼ਿਆਰਪੁਰ ਤੇ ਜਲੰਧਰ ਦੇ ਵਿੱਚ ਉਸ ਪੁਲਿਸ ਅਫਸਰ ਦਾ ਕੋਈ ਨਾ ਕੋਈ ਪੰਗਾ ਛਿੜਿਆ ਰਹਿੰਦਾ ਹੈ।
ਹਾਂਜੀ ਜੀ।
ਉਹ ਮਾੜੇ ਘਰੋਂ ਆਇਆ ਸੀ ਤੇ ਬਹੁਤ ਤਗੜਾ ਅਫਸਰ ਬਣ ਗਿਆ, ਇਹਦੇ ਚ ਕੋਈ ਸ਼ੱਕ ਨਹੀਂ, ਪਰ ਬਾਅਦ ਦੇ ਵਿੱਚ ਉਹਦੀਆਂ ਕਈ ਪ੍ਰਕਾਰ ਦੀਆਂ ਬਦਨਾਮੀਆਂ ਹੋਈਆਂ, ਕਈ ਪ੍ਰਕਾਰ ਦੇ ਜਿਹੜੇ ਆ ਉਹਦੇ ਵਿਵਾਦ ਰਹੇ।
ਹੂੰ
ਤਾਂ ਇਹ ਆਪਸ ਵਿੱਚ ਲੜ ਪਏ ਸੀਗੇ।
ਹੂੰ ਹੂੰ ਹੂੰ
ਤੁਹਾਨੂੰ ਪਤਾ ਹੀ ਹੈ, ਉਹ ਇੱਕ ਅਖਬਾਰ ਵੀ ਕੱਢਦਾ ਤੇ ਕਾਰੋਬਾਰੀ ਵੀ ਹੈ ਬਹੁਤ ਵੱਡਾ ਵਿੱਚ।
ਹਾਂਜੀ।
ਤਾਂ ਉੱਥੇ ਉਹ ਰਾਜੀਨਾਮੇ ਦੇ ਦੌਰਾਨ ਲੜ ਪਏ ਸੀਗੇ, ਪਰ ਉਸ ਵੇਲੇ ਰਮਨ ਅਰੋੜਾ ਦਾ ਫਾਹ ਪੈ ਗਿਆ। ਹੁਣ ਰਮਨ ਅਰੋੜਾ ਜਿਹੜਾ ਸੀਗਾ ਉਹ ਤੇ ਯਾਨੀ ਕਹਿ ਲਓ ਕਿ ਉਸ ਵੇਲੇ ਹਿੱਟ ਹੋ ਗਿਆ ਤੇ ਇਹ ਚੁੱਪ ਹੋ ਗਿਆ।
ਹੂੰ
ਕਮਾਲ ਵੇਖੋ, ਇਤਫਾਕ ਵੇਖੋ ਕਿ ਡੋਗਰਾ, ਜਿਹਨੂੰ ਉਦੋਂ ਧੱਕਾ ਮੁੱਕੀ ਦੀ ਵੀ ਖਬਰ ਸੀਗੀ ਕਿ ਕਾਫੀ ਕੁਝ ਸਹਿਣਾ ਪਿਆ, ਰਮਨ ਡੋਗਰਾ ਨੂੰ ਸੌਰੀ ਜਿਹੜਾ ਨਰੇਸ਼ ਡੋਗਰਾ ਸੀ, ਇਸ ਨੂੰ ਬਣਾ ਦਿੱਤਾ ਗਿਆ ਡੀਸੀਪੀ, ਆਮ ਆਦਮੀ ਪਾਰਟੀ ਬਣੀ, ਸਰਕਾਰ ਬਣੀ।
ਹਾਂ ਹਾਂ ਜੀ ਜੀ ਜੀ।
ਤੇ ਜਿਹੜਾ ਹੁਣ ਅਰੋੜਾ ਅਰੋੜਾ ਸਾਹਿਬ ਆ, ਉਹ ਕਹਿੰਦੇ ਜੀ ਮੇਰੀ ਤਾਂ ਸਿਕਿਉਰਿਟੀ ਵੀ ਗਈ। ਇਹ ਇਤਫਾਕ ਅਜੀਬ ਹੈ ਨਾ ਕਿ ਇੱਕ ਬੰਦਾ ਜਿਹੜਾ ਇਹਦਾ ਹੀ ਦਬਾਇਆ ਸੀ ਉਹ ਵਾਪਸ ਆ ਗਿਆ।
ਹਾਂਜੀ ਜੀ।
ਉਹ ਕਹਿੰਦਾ ਸਵਾਗਤ ਨਹੀਂ ਕਰੋਗੇ ਹਮਾਰਾ, ਉਹ ਉਹ ਤਾਂ ਏਦਾਂ ਦੀ ਫੀਲਿੰਗ ਹਨਾ ਲੈ ਕੇ ਆ ਗਿਆ ਨਵਾਜ਼ੁਦੀਨ ਸਦੀਕੀ ਵਾਲੀ, ਤਾਂ ਉਹ ਕਹਿੰਦਾ ਵੀ ਆ ਗਿਆ ਮੈਂ।
ਜੀ
ਤਾਂ ਦੂਜੇ ਪਾਸੇ ਤੁਸੀਂ ਦੇਖੋ ਕਿ ਅਰੋੜਾ ਸਾਹਿਬ ਕਹਿ ਰਹੇ ਕਿ ਮੇਰੇ ਤਾਂ ਗਨਮੈਨ ਵੀ ਗਏ।
ਹਾਂਜੀ।
ਹੁਣ ਇਹ ਵੀ ਖਬਰਾਂ ਚੱਲ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਕੁਛ ਇਹਨਾਂ ਦੇ ਵਿਧਾਇਕਾਂ ਤੇ ਅੱਖ ਰੱਖੀ ਬੈਠੀ ਆ, ਯਾਨੀ ਜਿਹੜੇ ਕੋਈ ਗਾਂਹ ਅੱਟੇ ਸੱਟੇ ਲਾ ਰਹੇ ਆ, ਜਾਂ ਜਿਨ੍ਹਾਂ ਨੇ ਜਿਹੜੇ ਭੁੱਖ ਨੰਗ ਜਗਰਾਵੀਂ ਡੇਰੇ ਵਾਲੇ ਗੱਲ ਕਰਦੇ ਹੁੰਦੇ ਆ ਨਾ ਆਪਾਂ, ਕਿ ਜਾਂ ਜਿਹੜੇ ਉਹ ਬੰਦੇ ਆ ਕਿ ਜਿਹੜੇ ਇਸ ਤਰ੍ਹਾਂ ਦੇ ਬੰਦੇ ਹੁਣ ਯਕਦਮ ਅਮੀਰ ਹੋ ਗਏ ਆ, ਉਹ ਰਡਾਰ ਤੇ ਹੈਗੇ ਆ ਕਿਤੇ ਨਾ ਕਿਤੇ ਸ਼ਿੰਦਾ ਜੀ।
ਹਾਂਜੀ
ਤੇ ਇਹ ਵੈਸੇ ਕਹਿੰਦੇ ਕਿ ਨਹੀਂ ਮੈਂ ਭਾਰਤੀ ਜਨਤਾ ਪਾਰਟੀ 'ਚ ਜਾ ਕੇ ਕੀ ਕਰਨਾ, ਚਲੋ ਉਹ ਤੇ ਕਹਿੰਦੇ ਹੁੰਦੇ ਆ, ਪਤਾ ਉਦੋਂ ਹੀ ਲੱਗਦਾ ਕਿ ਜਦੋਂ ਪਰਨਾ ਜਿਹਾ ਪਾਇਆ ਹੁੰਦਾ ਨਾ ਗਲ ਦੇ ਵਿੱਚ ਕਿ ਫਲਾਣੀ ਪਾਰਟੀ 'ਚ ਚਲਾ ਗਿਆ।
ਜੀ ਹਾਂਜੀ
ਇਹ ਸਭ ਕੁਝ ਚੱਲ ਰਿਹਾ ਜੀ।
ਜੀ। ਬਾਜਵਾ ਲਈ ਹਾਈ ਕੋਰਟ ਦੇ ਨਿਰਦੇਸ਼ ਆਏ ਨੇ ਜੀ।
ਸ਼ਿੰਦਾ ਜੀ, ਇਹ ਜਿਹੜਾ ਆਦੇਸ਼ ਹੈ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਦੁਬਾਰਾ ਆਇਆ, ਦੁਬਾਰਾ ਇਸ ਵਾਸਤੇ ਆਇਆ ਕਿ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਇਹ ਬਈ ਇੱਕ ਜਿਹੜੀ ਹੁੰਦੀ ਆ ਸੀ ਆਰ ਪੀ ਸੀ, ਵੈਸੇ ਸੀ ਆਰ ਪੀ ਸੀ ਹੁਣ ਬਦਲ ਚੁੱਕੀ ਆ, ਤਾਂ ਗੱਲ ਇਹ ਆ ਕਿ ਇਹ ਇੱਕ ਧਾਰਾ ਨੂੰ ਇਸਤੇਮਾਲ ਕਰਕੇ ਮੇਰੇ ਤੋਂ ਦੋ ਸਾਲਾਂ 'ਚ ਜਿਹੜੇ ਮੈਂ ਫੋਨ ਨੰਬਰ ਇਸਤੇਮਾਲ ਕੀਤੇ ਜਾਂ ਜਿਹੜੇ ਸਿਮ ਇਸਤੇਮਾਲ ਕੀਤੇ ਉਹ ਮੰਗਦੇ ਆ, ਇਹ ਟੁੱਟ ਪੈਣੇ, ਇਹ ਤਾਂ ਬੜਾ ਤੰਗ ਕਰਦੇ ਨੇ।
ਹੂੰ ਹੂੰ ਜੀ, ਅੱਛਾ ਜੀ, ਹਾਂ
ਤਾਂ ਹੁਣ ਇਹਨਾਂ ਨੇ ਮਤਲਬ ਕਿ ਜਦੋਂ ਹਾਈ ਕੋਰਟ ਦੇ ਵਿੱਚ ਰਸਾਈ ਕੀਤੀ, ਪਹੁੰਚ ਕੀਤੀ, ਤਾਂ ਹਾਈ ਕੋਰਟ ਨੇ ਕਿਹਾ ਕਿ ਨਾ ਵੇ ਸੱਜਣਾ ਨਾ, ਇਹਨਾਂ ਨੂੰ ਤੰਗ ਨਾ ਕਰੋ।
ਹੂੰ
ਟਰੱਕਾਂ ਦੇ ਮਗਰ ਲਿਖਿਆ ਹੁੰਦਾ ਨਾ, ਖਾਂਦੀ ਪੀਂਦੀ ਕਹਿੰਦੇ ਖਾਂਦੀ ਪੀਂਦੀ ਤੰਗ ਨਾ ਕਰੀ ਤੇ ਰਸਤੇ 'ਚ, ਹਨਾ, ਖਾਂਦੀ ਪੀਂਦੀ ਤੰਗ ਨਾ ਕਰੀ ਤੇ ਰਾਹ ਦੇ ਵਿੱਚ ਤੰਗ ਨਾ ਕਰੀ।
ਤੰਗ ਨਾ ਰਸਤੇ 'ਚ ਜੀ ਜੀ ਜੀ
ਬਸ ਉਵੇਂ ਉਹ ਬਾਜਵਾ ਨੂੰ ਕਹਿੰਦੇ ਕਿ ਭਾਈ ਇਹਨੂੰ ਹੁਣ ਤੁਸੀਂ ਰਾਹ 'ਚ ਤੰਗ ਨਹੀਂ ਕਰਨਾ। ਉਹ ਗੱਲ ਇਹ ਹੈ ਕਿ ਗਾਂਹ ਦੀ ਸੁਣਵਾਈ ਪੈ ਗਈ ਆ, ਬੜਾ ਇਹਦੇ ਤੇ ਸ਼ੋਰ ਛੱਪਾ ਹੋਇਆ ਸੀ, ਪਰ ਸ਼ਿੰਦਾ ਜੀ ਐਟ the and ਕੁਛ ਨਹੀਂ ਹੋਣਾ। ਇਹ ਮਾਮਲੇ ਬਾਰੇ ਮੈਂ ਤੁਹਾਨੂੰ ਪਹਿਲਾਂ ਦੱਸਤਾ ਸੀਗਾ ਕਿ ਬੰਬਾਂ ਵਾਲਾ ਜਿਹੜਾ ਮਾਮਲਾ ਹੈ ਉਹਦਾ ਜਿੰਨਾ ਧੂੰਆਂ ਉੱਠਣਾ ਸੀ ਉੱਠ ਗਿਆ, ਹੌਲੀ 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 ਮੌਸਮ ਸਾਫ਼ ਹੋ ਜਾਣਾ।
ਜੀ ਜੀ। ਮੈਂਟੂ ਜੀ, ਕੋਈ ਲੇਟੈਸਟ ਅਪਡੇਟ ਸਾਂਝੀ ਕਰਨੀ ਚਾਹੋ ਤਾਂ ਜੀ।
ਹਾਂਜੀ, ਜੇ ਐਂਡ ਕੇ ਪੁਲਿਸ ਦਾ ਇਨਪੁਟ ਸੀਗਾ ਤੇ ਕਹਿੰਦੇ ਕਿ ਪਠਾਨਕੋਟ ਦੇ ਵਿੱਚੋਂ ਇੱਕ ਸ਼ੱਕੀ ਫੜਿਆ ਗਿਆ, ਤਾਂ ਉਧਰ ਅੰਮ੍ਰਿਤਸਰ ਏਅਰਪੋਰਟ ਚੱਲ ਗਿਆ ਜੀ, ਅੱਜ ਉਹਦੀ ਪਹਿਲੀ ਫਲਾਈਟ ਜਿਹੜੀ ਆ ਲੈਂਡ ਹੋਈ ਆ। ਇਹ ਵੱਡੀ ਖਬਰ ਹੈ, ਪਰ ਚੈੱਕ ਕਰਦੇ ਰਹਿਣਾ, ਮੇਰੇ ਖਿਆਲ ਦੇ ਨਾਲ ਹਾਲੇ ਸਿਲੈਕਟਿਵ ਫਲਾਈਟਸ ਹੀ ਜਿਹੜੀਆਂ ਨੇ ਜਾਰੀ ਹੋਈਆਂ।
ਜੀ। ਬਹੁਤ ਬਹੁਤ ਮਿਹਰਬਾਨੀ ਮੈਂਟੂ ਜੀ, ਮੁਲਾਕਾਤ ਆਪਣੀ ਹੋਵੇਗੀ ਕੱਲ੍ਹ। ਧੰਨਵਾਦ ਜੀ।